ਹੁਣ ਮਹਾਰਾਜ ਨੇ ਆਪ ਬੁਲਾਇਆ ਵਾ, ਉਹਨਾਂ ਨੇ ਬੁਲਾਇਆ ਤੇ ਮਤਲਬ ਕਿ ਬਹੁਤ ਵਧੀਆ ਲੱਗ ਰਿਹਾ।
ਹੂੰ
ਜਦੋਂ ਦੇ ਆ ਰਹੇ ਹਾਂ, ਬਸ ਇਹ ਹੈ ਵੀ ਕੋਈ ਦੁੱਖ ਤਕਲੀਫ ਨਹੀਂ ਹੈਗੀ, ਖੁਸ਼ੀਆਂ ਹੀ ਖੁਸ਼ੀਆਂ ਨੇ।
ਹੂੰ
ਜੋ ਤਕਲੀਫਾਂ ਸੀ ਉਹ ਖਤਮ ਹੋ ਗਈਆਂ ਨੇ। ਜਿਹੜਾ ਵੀ ਆਂਦਾ ਸੱਚੇ ਦਿਲ ਨਾਲ ਆਵੇ, ਬਸ ਆਈ ਜਾਵੇ। ਇਹ ਨਾ ਹੋਵੇ ਵੀ ਹੁਣ ਨਹੀਂ ਜਲਦੀ ਪੂਰੀ ਨਹੀਂ। ਕਈ ਵਾਰੀ ਹੁੰਦਾ, ਕਈ ਵਾਰੀ ਮਹਾਰਾਜ ਦੀ ਕਿਰਪਾ ਲੇਟ ਹੁੰਦੀ ਆ।
ਹੂੰ
ਜਿੰਨੀ ਦੇਰ ਤੱਕ ਆਪਾਂ ਮਤਲਬ ਕਿ ਆਈ ਜਾਣਾ ਮਹਾਰਾਜ ਦੀ ਕਿਰਪਾ ਲਈ। ਕੋਈ ਅਸੀਂ ਤਾਂ ਦੇਖੋ ਮੰਗੀ ਜਾਈਦਾ ਵਾ ਵੀ ਮਿਲੀ ਜਾਵੇ, ਮਿਲੀ ਜਾਵੇ, ਪਰ ਬਾਬਾ ਇਹ ਦੇਈ ਜਾਂਦਾ, ਅਸੀਂ ਮੰਗ ਮੰਗ ਕੇ ਨਹੀਂ ਥੱਕਦੇ, ਬਾਬਾ ਦਿੰਦਾ ਨਹੀਂ ਥੱਕਦਾ।
ਹੂੰ
ਸਭ ਤੋਂ ਪਹਿਲਾਂ ਤਾਂ ਮੈਂ ਕਹਿਣਾ ਜੀ ਸ਼ੁਕਰਾਨਾ ਕਰ ਹੀ ਨਹੀਂ ਸਕਦੇ ਜੀ ਜਿੰਨਾ ਬਾਬਾ ਦੇਈ ਜਾਂਦਾ ਸਾਨੂੰ, ਠੀਕ ਆ।
ਹੂੰ
ਤੇ ਰਹੀ ਗੱਲ ਵਿਸ਼ਵਾਸ ਦੀ, ਜਦੋਂ ਇੱਕ ਵਾਰੀ ਬੰਦਾ ਆ ਜਾਂਦਾ ਆਪਣੇ ਆਪ ਹੀ ਵਿਸ਼ਵਾਸ ਬਣਨਾ ਸ਼ੁਰੂ ਹੋ ਜਾਂਦਾ। ਵਿਸ਼ਵਾਸ ਕਰਕੇ ਆਈ ਜਾਵੇ, ਇਹ ਨਾ ਦਿਲ ਨਾ ਛੱਡੇ ਵੀ ਮੈਂ ਹੀ ਹੋਇਆ ਨਹੀਂ ਜੀ, ਜਲਦੀ ਨਹੀਂ ਹੋਇਆ ਜੀ। ਕਈ ਵਾਰੀ ਕਿਰਪਾ ਲੇਟ ਹੁੰਦੀ ਆ, ਉਹ ਤਾਂ ਹੁਣ ਮਹਾਰਾਜ ਦੀ ਮਰਜ਼ੀ ਆ, ਜਦੋਂ ਹੋਣਾ ਉਦੋਂ ਆਉਣਾ ਵਾ।
ਹੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ ਜੀ, ਸੇਵਾ ਕਰ ਰਹੇ ਹੋ, ਕਿਹੋ ਜਿਹਾ ਲੱਗ ਰਿਹਾ ਜੀ?
ਨਹੀਂ, ਬਹੁਤ ਵਧੀਆ ਆਨੰਦ ਆ ਰਿਹਾ ਹੈ। ਜੋ ਆਨੰਦ ਅੱਜ ਤੱਕ ਨਹੀਂ ਸੀ ਆਇਆ ਕਿਤੇ ਵੀ ਜਾ ਕੇ।
ਹੂੰ
ਆਪਾਂ ਗੁਰੂ ਘਰ ਜ਼ਰੂਰ ਜਾਂਦੇ ਹਾਂ, ਆਪਾਂ ਮੱਥਾ ਟੇਕਦੇ ਹਾਂ, ਪਰ ਜੋ ਆਨੰਦ ਇੱਥੇ ਆ ਰਿਹਾ ਨਾ ਸੇਵਾ ਕਰਕੇ, ਉਸ ਤੋਂ ਵੱਡਾ ਕੁਝ ਨਹੀਂ ਹੈਗਾ।
ਹੂੰ ਹੂੰ ਕਿੰਨਾ ਸਮਾਂ ਹੋ ਗਿਆ ਵਾਹਿਗੁਰੂ ਜੀ ਇੱਥੇ ਆਉਂਦਿਆਂ ਨੂੰ?
ਦੇਖੋ ਜੀ, ਮੈਂ ਆਇਆ ਤਾਂ ਪਹਿਲਾਂ ਵੀ ਕਈ ਵਾਰੀ ਆਉਂਦਾ ਰਿਹਾ ਵਾਂ, ਪਰ ਆਨੰਦ ਜਦੋਂ ਹੁਣ ਚੁਪਹਿਰਾ ਸਾਹਿਬ ਤਿੰਨ ਚਾਰ ਹਫ਼ਤੇ ਤੋਂ ਆਉਣਾ ਸ਼ੁਰੂ ਕੀਤਾ, ਪਰ ਜੋ ਆਨੰਦ ਮਜ਼ਾ ਆ ਰਿਹਾ ਵਾ ਉਹ ਮਤਲਬ ਪਹਿਲਾਂ ਕਦੀ ਵੀ ਨਹੀਂ ਆਇਆ।
ਹੂੰ ਹੂੰ ਕਿੰਨਾ ਕੁ ਜੀਵਨ ਦੇ ਵਿੱਚ ਜਿਹੜਾ ਕਿ ਬਦਲਾਅ ਵੇਖਣ ਨੂੰ ਮਿਲਿਆ ਜਦੋਂ ਦੇ ਇੱਥੇ ਆਉਣਾ, ਚੁਪਹਿਰਾ ਸਾਹਿਬ ਚ ਆਉਣਾ ਸ਼ੁਰੂ ਕੀਤਾ ਤੇ ਸੇਵਾ ਵੀ ਨਾਲ ਕਰਨੀ ਸ਼ੁਰੂ ਕਰੀ ਹੈ?
ਦੇਖੋ ਜੀ, ਹੁਣ ਮਹਾਰਾਜ ਨੇ ਆਪ ਬੁਲਾਇਆ ਵਾ, ਉਹਨਾਂ ਨੇ ਬੁਲਾਇਆ ਤੇ ਮਤਲਬ ਕਿ ਬਹੁਤ ਵਧੀਆ ਲੱਗ ਰਿਹਾ।
ਹੂੰ
ਤੇ ਜਦੋਂ ਦੇ ਆ ਰਹੇ ਹਾਂ, ਬਸ ਇਹ ਹੈ ਵੀ ਕੋਈ ਦੁੱਖ ਤਕਲੀਫ ਨਹੀਂ ਹੈਗੀ, ਖੁਸ਼ੀਆਂ ਹੀ ਖੁਸ਼ੀਆਂ ਨੇ।
ਹੂੰ ਹੂੰ ਕਹਿੰਦੇ ਕੋਈ ਅ, ਮਨੋਕਾਮਨਾ ਹੋਵੇ ਜਾਂ ਕੋਈ ਮੰਨਤ ਹੋਵੇ ਨਾ, ਇੱਥੇ ਆ ਕੇ ਮੰਗੋ, ਬਾਬਾ ਦੀਪ ਸਿੰਘ ਜੀ ਪੂਰੀ ਜ਼ਰੂਰ ਕਰਦੇ ਨੇ।
ਜੋ ਤਕਲੀਫਾਂ ਸੀ ਉਹ ਖਤਮ ਹੋ ਗਈਆਂ ਨੇ। ਹਾਂਜੀ ਹਾਂਜੀ, ਜ਼ਰੂਰ ਪੂਰੀ ਹੁੰਦੀ ਆ।
ਹੂੰ
ਚਲੋ ਜਿਹੜਾ ਵੀ ਆਂਦਾ ਸੱਚੇ ਦਿਲ ਨਾਲ ਆਵੇ, ਬਸ ਆਈ ਜਾਵੇ। ਇਹ ਨਾ ਹੋਵੇ ਵੀ ਹੁਣ ਨਹੀਂ ਜਲਦੀ ਪੂਰੀ ਨਹੀਂ। ਕਈ ਵਾਰੀ ਹੁੰਦਾ, ਕਈ ਵਾਰੀ ਮਹਾਰਾਜ ਦੀ ਕਿਰਪਾ ਲੇਟ ਹੁੰਦੀ ਆ।
ਹੂੰ
ਜਿੰਨੀ ਦੇਰ ਤੱਕ ਆਪਾਂ ਮਤਲਬ ਕਿ ਆਈ ਜਾਣਾ ਮਹਾਰਾਜ ਦੀ ਕਿਰਪਾ ਲਈ।
ਤੁਸੀਂ ਕੁਝ ਮੰਗਿਆ ਹੋਵੇ ਤੇ ਪੂਰਾ ਹੋਇਆ ਹੋਵੇ?
ਕੋਈ ਅਸੀਂ ਤਾਂ ਦੇਖੋ ਮੰਗੀ ਜਾਈਦਾ ਵਾ ਵੀ ਮਿਲੀ ਜਾਵੇ, ਮਿਲੀ ਜਾਵੇ, ਪਰ ਬਾਬਾ ਇਹ ਦੇਈ ਜਾਂਦਾ, ਅਸੀਂ ਮੰਗ ਮੰਗ ਕੇ ਨਹੀਂ ਥੱਕਦੇ, ਬਾਬਾ ਦਿੰਦਾ ਨਹੀਂ ਥੱਕਦਾ।
ਹੂੰ ਹੂੰ ਕਿੰਨਾ ਕੁ ਫਿਰ ਸ਼ੁਕਰ ਕਰਦੇ ਹੋ ਵੀ ਅ, ਜਿਹੜੀ ਵੀ ਮਨੋਕਾਮਨਾ ਹੁੰਦੀ ਆ ਪੂਰੀ ਹੋ ਜਾਂਦੀ, ਜੋ ਮੰਗਦੇ ਆ ਪੂਰਾ ਹੋ ਜਾਂਦਾ, ਵਿਸ਼ਵਾਸ ਤੇ ਕਿੰਨਾ ਕੁ ਵੱਧ ਜਾਂਦਾ ਫਿਰ?
ਬਸ। ਸਭ ਤੋਂ ਪਹਿਲਾਂ ਤਾਂ ਮੈਂ ਕਹਿਣਾ ਜੀ ਸ਼ੁਕਰਾਨਾ ਕਰ ਹੀ ਨਹੀਂ ਸਕਦੇ ਜੀ ਜਿੰਨਾ ਬਾਬਾ ਦੇਈ ਜਾਂਦਾ ਸਾਨੂੰ, ਠੀਕ ਆ।
ਹੂੰ
ਤੇ ਰਹੀ ਗੱਲ ਵਿਸ਼ਵਾਸ ਦੀ, ਜਦੋਂ ਇੱਕ ਵਾਰੀ ਬੰਦਾ ਆ ਜਾਂਦਾ ਆਪਣੇ ਆਪ ਹੀ ਵਿਸ਼ਵਾਸ ਬਣਨਾ ਸ਼ੁਰੂ ਹੋ ਜਾਂਦਾ।
ਕਹਿੰਦੇ ਦੁੱਖ ਕਸ਼ਟ ਸਭ ਕੁਝ ਕੱਟਣੇ ਸ਼ੁਰੂ ਹੋਏ, ਤੁਸੀਂ ਸਿਰਫ ਆ ਕੇ ਚੁਪਹਿਰਾ ਸਾਹਿਬ ਕੱਟਣਾ ਹੈ ਤੇ ਤੁਹਾਡੇ ਜੀਵਨ ਦੇ ਵਿੱਚੋਂ ਦੁੱਖ ਕਸ਼ਟ ਸਭ ਕੱਟਣੇ ਸ਼ੁਰੂ ਹੋ ਜਾਂਦੇ।
ਫਿਰ ਸਾਰੇ ਹਾਂਜੀ, ਸਾਰੇ ਜੀ ਸਾਰੇ ਜਿੰਨੇ ਦੁੱਖ ਆ ਜੀ ਵੇ ਬਸ ਵਿਸ਼ਵਾਸ ਕਰਕੇ ਆਈ ਜਾਵੇ। ਇਹ ਨਾ ਦਿਲ ਨਾ ਛੱਡੇ ਵੀ ਮੈਂ ਹੀ ਹੋਇਆ ਨਹੀਂ ਜੀ, ਜਲਦੀ ਨਹੀਂ ਹੋਇਆ ਜੀ। ਕਈ ਵਾਰੀ ਕਿਰਪਾ ਲੇਟ ਹੁੰਦੀ ਆ, ਉਹ ਤਾਂ ਹੁਣ ਮਹਾਰਾਜ ਦੀ ਮਰਜ਼ੀ ਆ, ਜਦੋਂ ਹੋਣਾ ਉਦੋਂ ਆਉਣਾ ਵਾ।
ਹੂੰ ਬਿਲਕੁਲ ਬਿਲਕੁਲ।
ਤੇ ਬਸ ਇਹ ਹੈ ਵੀ ਵਿਸ਼ਵਾਸ ਰੱਖ ਕੇ ਆਈ ਚਲੋ, ਸਭ ਕੁਝ ਠੀਕ ਹੋ ਜਾਣਾ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ ਜੀ, ਸੇਵਾ ਕਰ ਰਹੇ ਹੋ, ਕਿਹੋ ਜਿਹਾ ਲੱਗ ਰਿਹਾ ਜੀ?
ਨਹੀਂ, ਬਹੁਤ ਵਧੀਆ ਆਨੰਦ ਆ ਰਿਹਾ ਹੈ। ਜੋ ਆਨੰਦ ਅੱਜ ਤੱਕ ਨਹੀਂ ਸੀ ਆਇਆ ਕਿਤੇ ਵੀ ਜਾ ਕੇ।
ਹੂੰ
ਆਪਾਂ ਗੁਰੂ ਘਰ ਜ਼ਰੂਰ ਜਾਂਦੇ ਹਾਂ, ਆਪਾਂ ਮੱਥਾ ਟੇਕਦੇ ਹਾਂ, ਪਰ ਜੋ ਆਨੰਦ ਇੱਥੇ ਆ ਰਿਹਾ ਨਾ ਸੇਵਾ ਕਰਕੇ, ਉਸ ਤੋਂ ਵੱਡਾ ਕੁਝ ਨਹੀਂ ਹੈਗਾ।
ਹੂੰ ਹੂੰ ਕਿੰਨਾ ਸਮਾਂ ਹੋ ਗਿਆ ਵਾਹਿਗੁਰੂ ਜੀ ਇੱਥੇ ਆਉਂਦਿਆਂ ਨੂੰ?
ਦੇਖੋ ਜੀ, ਮੈਂ ਆਇਆ ਤਾਂ ਪਹਿਲਾਂ ਵੀ ਕਈ ਵਾਰੀ ਆਉਂਦਾ ਰਿਹਾ ਵਾਂ, ਪਰ ਆਨੰਦ ਜਦੋਂ ਹੁਣ ਚੁਪਹਿਰਾ ਸਾਹਿਬ ਤਿੰਨ ਚਾਰ ਹਫ਼ਤੇ ਤੋਂ ਆਉਣਾ ਸ਼ੁਰੂ ਕੀਤਾ, ਪਰ ਜੋ ਆਨੰਦ ਮਜ਼ਾ ਆ ਰਿਹਾ ਵਾ ਉਹ ਮਤਲਬ ਪਹਿਲਾਂ ਕਦੀ ਵੀ ਨਹੀਂ ਆਇਆ।
ਹੂੰ ਹੂੰ। ਕਿੰਨਾ ਕੁ ਜੀਵਨ ਦੇ ਵਿੱਚ ਜਿਹੜਾ ਕਿ ਬਦਲਾਅ ਵੇਖਣ ਨੂੰ ਮਿਲਿਆ ਜਦੋਂ ਦੇ ਇੱਥੇ ਆਉਣਾ, ਚੁਪਹਿਰਾ ਸਾਹਿਬ ਚ ਆਉਣਾ ਸ਼ੁਰੂ ਕੀਤਾ ਤੇ ਸੇਵਾ ਵੀ ਨਾਲ ਕਰਨੀ ਸ਼ੁਰੂ ਕਰੀ ਹੈ?
ਦੇਖੋ ਜੀ, ਹੁਣ ਮਹਾਰਾਜ ਨੇ ਆਪ ਬੁਲਾਇਆ ਵਾ, ਉਹਨਾਂ ਨੇ ਬੁਲਾਇਆ ਤੇ ਮਤਲਬ ਕਿ ਬਹੁਤ ਵਧੀਆ ਲੱਗ ਰਿਹਾ।
ਹੂੰ।
ਤੇ ਜਦੋਂ ਦੇ ਆ ਰਹੇ ਹਾਂ ਬਸ ਇਹ ਹੈ ਵੀ ਕੋਈ ਦੁੱਖ ਤਕਲੀਫ ਨਹੀਂ ਹੈਗੀ, ਖੁਸ਼ੀਆਂ ਹੀ ਖੁਸ਼ੀਆਂ ਨੇ, ਜੋ ਤਕਲੀਫਾਂ ਸੀ ਉਹ ਖਤਮ ਹੋ ਗਈਆਂ ਨੇ।
ਹੂੰ। ਹੂੰ। ਕਹਿੰਦੇ ਕੋਈ ਅ, ਮਨੋਕਾਮਨਾ ਹੋਵੇ ਜਾਂ ਕੋਈ ਮੰਨਤ ਹੋਵੇ ਨਾ, ਇੱਥੇ ਆ ਕੇ ਮੰਗੋ, ਬਾਬਾ ਦੀਪ ਸਿੰਘ ਜੀ ਪੂਰੀ ਜ਼ਰੂਰ ਕਰਦੇ ਨੇ।
ਹਾਂਜੀ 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 ਜ਼ਰੂਰ ਪੂਰੀ ਹੁੰਦੀ ਆ।
ਹੂੰ।
ਚਲੋ ਜਿਹੜਾ ਵੀ ਆਂਦਾ ਸੱਚੇ ਦਿਲ ਨਾਲ ਆਵੇ, ਬਸ ਆਈ ਜਾਵੇ, ਇਹ ਨਾ ਹੋਵੇ ਵੀ ਹੁਣ ਨਹੀਂ ਜਲਦੀ ਪੂਰੀ ਨਹੀਂ। ਕਈ ਵਾਰੀ ਹੁੰਦਾ, ਕਈ ਵਾਰੀ ਮਹਾਰਾਜ ਦੀ ਕਿਰਪਾ ਲੇਟ ਹੁੰਦੀ ਆ।
ਹੂੰ।
ਜਿੰਨੀ ਦੇਰ ਤੱਕ ਆਪਾਂ ਮਤਲਬ ਕਿ ਆਈ ਜਾਣਾ ਮਹਾਰਾਜ ਦੀ ਕਿਰਪਾ ਲਈ।
ਤੁਸੀਂ ਕੁਝ ਮੰਗਿਆ ਹੋਵੇ ਤੇ ਪੂਰਾ ਹੋਇਆ ਹੋਵੇ?
ਕੋਈ ਅਸੀਂ ਤਾਂ ਦੇਖੋ ਮੰਗੀ ਜਾਈਦਾ ਵਾ ਵੀ ਮਿਲੀ ਜਾਵੇ ਮਿਲੀ ਜਾਵੇ, ਪਰ ਬਾਬਾ ਇਹ ਦੇਈ ਜਾਂਦਾ, ਅਸੀਂ ਮੰਗ ਮੰਗ ਕੇ ਨਹੀਂ ਥੱਕਦੇ, ਬਾਬਾ ਦਿੰਦਾ ਨਹੀਂ ਥੱਕਦਾ ਬਸ।
ਹੂੰ। ਹੂੰ। ਕਿੰਨਾ ਕੁ ਫਿਰ ਸ਼ੁਕਰ ਕਰਦੇ ਹੋ ਵੀ ਅ, ਜਿਹੜੀ ਵੀ ਮਨੋਕਾਮਨਾ ਹੁੰਦੀ ਆ ਪੂਰੀ ਹੋ ਜਾਂਦੀ, ਜੋ ਮੰਗਦੇ ਆ ਪੂਰਾ ਹੋ ਜਾਂਦਾ, ਵਿਸ਼ਵਾਸ ਤੇ ਕਿੰਨਾ ਕੁ ਵੱਧ ਜਾਂਦਾ ਵੇ?
ਸਭ ਤੋਂ ਪਹਿਲਾਂ ਤਾਂ ਮੈਂ ਕਹਿਣਾ ਜੀ ਸ਼ੁਕਰਾਨਾ ਕਰ ਹੀ ਨਹੀਂ ਸਕਦੇ ਜੀ ਜਿੰਨਾ ਬਾਬਾ ਦੇਈ ਜਾਂਦਾ ਸਾਨੂੰ, ਠੀਕ ਆ।
ਹੂੰ।
ਤੇ ਰਹੀ ਗੱਲ ਵਿਸ਼ਵਾਸ ਦੀ, ਜਦੋਂ ਇੱਕ ਵਾਰੀ ਬੰਦਾ ਆ ਜਾਂਦਾ ਆਪਣੇ ਆਪ ਹੀ ਵਿਸ਼ਵਾਸ ਬਣਨਾ ਸ਼ੁਰੂ ਹੋ ਜਾਂਦਾ।
ਕਹਿੰਦੇ ਦੁੱਖ ਕਸ਼ਟ ਸਭ ਕੁਝ ਕੱਟਣੇ ਸ਼ੁਰੂ ਹੋਏ, ਤੁਸੀਂ ਸਿਰਫ ਆ ਕੇ ਚੁਪਹਿਰਾ ਸਾਹਿਬ ਕੱਟਣਾ ਹੈ ਤੇ ਤੁਹਾਡੇ ਜੀਵਨ ਦੇ ਵਿੱਚੋਂ ਦੁੱਖ ਕਸ਼ਟ ਸਭ ਕੱਟਣੇ ਸ਼ੁਰੂ ਹੋ ਜਾਂਦੇ।
ਫਿਰ ਸਾਰੇ ਖਤ- ਹਾਂਜੀ, ਸਾਰੇ ਜੀ ਸਾਰੇ ਜਿੰਨੇ ਦੁੱਖ ਆ ਜੀ ਵੇ ਬਸ ਵਿਸ਼ਵਾਸ ਕਰਕੇ ਆਈ ਜਾਵੇ, ਇਹ ਨਾ ਦਿਲ ਨਾ ਛੱਡੇ ਵੀ ਮੈਂ ਹੋਇਆ ਨਹੀਂ ਜੀ, ਜਲਦੀ ਨਹੀਂ ਹੋਇਆ ਜੀ। ਕਈ ਵਾਰੀ ਕਿਰਪਾ ਲੇਟ ਹੁੰਦੀ ਆ, ਉਹ ਤਾਂ ਹੁਣ ਮਹਾਰਾਜ ਦੀ ਮਰਜ਼ੀ ਆ, ਜਦੋਂ ਹੋਣਾ ਉਦੋਂ ਆਉਣਾ ਵਾ।
ਹੂੰ।
ਤੇ ਬਸ ਇਹ ਹੈ ਵੀ ਵਿਸ਼ਵਾਸ ਰੱਖ ਕੇ ਆਈ ਚਲੋ, ਸਭ ਕੁਝ ਠੀਕ ਹੋ ਜਾਣਾ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।